ਜੇ ਰਾਜਾ ਵੜਿੰਗ ਨਾ ਹੁੰਦਾ ਤਾਂ ਮੇਰੇ ਬੱਚੇ ਨੂੰ ਦੋ ਸਾਲ ਪਹਿਲਾਂ ਮਾਰ ਦੇਣਾ ਸੀ। ਮੈਂ ਇਸ ਵੀਰ ਦਾ ਇਸੇ ਕਰਕੇ ਧੰਨਵਾਦ ਕਰਦਾ, ਮੈਂ ਢਿੱਲਾ ਮੱਸਾ ਹੁੰਦਾ ਹੋਇਆ ਵੀ ਯਾਰ ਜਿਹੜਾ ਬੰਦਾ ਤੁਹਾਡੇ ਨਾਲ ਔਖੇ ਸਮੇਂ ਖੜਿਆ ਨਾ, ਤਾਂ ਜੇ ਮਾੜਾ ਮੋਟਾ ਔਖਾ ਸੌਖਾ ਹੋ ਕੇ ਵੀ ਤੁਸੀਂ ਉਹਦੀ ਕੋਈ ਮਦਦ ਕਰ ਸਕਦੇ ਹੋ ਤਾਂ ਕਰਨੀ ਚਾਹੀਦੀ ਹੈ। ਹਲਕੇ ਦੀ ਲੋਕਲ ਇਕਾਈ ਦੀ ਲੀਡਰਸ਼ਿਪ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੇਰਾ ਕੋਈ ਆਪਣਾ ਰਾਜਨੀਤਿਕ ਲੀਡਰਾਂ ਵਾਲਾ ਪ੍ਰਚਾਰ ਨਹੀਂ, ਮੈਂ ਤਾਂ ਇੱਕ ਕੁਛ ਇਸ ਸਰਕਾਰ ਦਾ ਤਪਾਇਆ ਹੋਇਆ ਕੁਛ ਹੰਢਾਇਆ ਹੈ ਦੁੱਖ, ਉਹ ਤੁਹਾਡੇ ਨਾਲ ਸਾਂਝਾ ਕਰਨ ਵਾਸਤੇ ਆਇਆ। ਮੈਂ ਨਹੀਂ ਚਾਹੁੰਦਾ ਜੋ ਮੇਰੇ ਨਾਲ ਹੋਈ ਹੈ ਕੱਲ੍ਹ ਨੂੰ ਤੁਹਾਡਾ ਪਰ ਚੋਂ ਵੀ ਕੋਈ ਪਰਿਵਾਰ ਪਰਮਾਤਮਾ ਨਾ ਕਰੇ ਤਾਂ ਮੇਰੀ ਜਗ੍ਹਾ ਤੇ ਖੜਾ ਹੋਵੇ, ਕਿਉਂਕਿ ਜਦੋਂ ਅਸੀਂ ਸਟਰਗਲ ਕਰਦੇ ਹਾਂ, ਇੱਕ ਪੰਜ ਸੱਤ ਕਿੱਲੇ ਵਾਲਾ ਜ਼ਮੀਂਦਾਰ ਟੱਕਰਾਂ ਮਾਰ ਕੇ ਕੋਈ ਆਪਣਾ ਬੱਚਾ ਪੜ੍ਹਾਉਂਦਾ ਹੈ, ਬਾਬੇ ਨਾਨਕ ਦੀ ਮਿਹਰ ਹੋ ਜਾਂਦੀ ਹੈ, ਕਈ ਵਾਰੀ ਸਕਸੈਸ ਵੀ ਮਿਲ ਜਾਂਦੀ ਹੈ, ਜਵਾਕ ਕਾਮਯਾਬ ਵੀ ਹੋ ਜਾਂਦਾ। ਤਾਂ ਫਿਰ ਇਸ ਭੈੜੇ ਸਿਸਟਮ ਦੀਆਂ ਨਜ਼ਰਾਂ ਦੇ ਵਿੱਚ ਬੰਦਾ ਆ ਜਾਂਦਾ ਹੈ, ਤੇ ਜਦੋਂ ਬਾੜ ਖੇਤ ਨੂੰ ਖਾਣ ਲੱਗ ਜਾਂਦੀ ਹੈ ਫਿਰ ਉਹ ਤੋਂ ਬੰਦਾ ਕਿਵੇਂ ਬਚੇ? ਜਿਹੜੇ ਸਿਸਟਮ 'ਚ ਰਹਿ ਕੇ ਅਸੀਂ ਵਧਣਾ ਫੁੱਲਣਾ ਸੀ, ਉਸੇ ਸਿਸਟਮ 'ਚ ਰਹਿ ਕੇ ਅਸੀਂ ਗੋਲੀਆਂ ਦਾ ਸ਼ਿਕਾਰ ਹੋ ਗਏ। ਮੈਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਕਿ ਮੇਰੇ ਪਰਿਵਾਰ ਨੇ ਇਹੋ ਜਿਹਾ ਕਿਹੜਾ ਗੁਨਾਹ ਕੀਤਾ ਸੀ ਜਿਹਨੂੰ ਪੰਜਾਹ ਬੰਦੇ ਬੰਦੂਕਾਂ ਲੈ ਕੇ ਮਾਰਨ ਵਾਲੇ ਤੁਰੇ ਫਿਰਦੇ ਸੀ। ਉਹ ਇਹਨਾਂ ਲੋਕਾਂ ਦਾ ਬਣਾਇਆ ਹੋਇਆ ਸਿਸਟਮ ਹੈ। ਸਾਡੇ ਲੋਕਾਂ ਦੇ ਵਿੱਚ ਖੌਫ ਦਾ ਮਾਹੌਲ ਪੈਦਾ ਕਰਕੇ, ਸਾਨੂੰ ਡਰਾ ਧਮਕਾ ਕੇ ਸਾਡੇ ਤੋਂ ਫਿਰੌਤੀਆਂ ਲੈਣ ਲਈ ਜਿਹੜੇ ਕੁਝ ਗੁੰਡੇ ਨੇ ਉਹ ਜੇਲ੍ਹਾਂ ਦੇ ਵਿੱਚ ਬਿਠਾਏ ਹੋਏ। ਔਰ ਰੋਲ ਇਹਨਾਂ ਦੋਨਾਂ ਸਰਕਾਰਾਂ ਦਾ ਕੋਈ ਘੱਟ ਨਹੀਂ। ਇਹ ਲਹਿ ਲਹਾਉਂਦੇ ਅਠਾਈ ਸਾਲ ਦੇ ਨੌਜਵਾਨ ਨੂੰ, ਮਾਪਿਆਂ ਦਾ, ਸਰਕਾਰ ਦਾ ਕਮਾਊ ਪੁੱਤ ਨੂੰ ਮਾਰ ਤਾਂ ਦੋ ਮਿੰਟਾਂ ਦੇ ਵਿੱਚ ਸਕਦੇ ਆ। ਕੋਈ ਸੁਣਵਾਈ ਨਹੀਂ, ਕੋਈ ਇਨਸਾਫ ਨਹੀਂ। ਪਰੰਤੂ ਬਜ਼ੁਰਗ ਮਾਪੇ ਜੇਕਰ ਕੋਈ ਮੈਡੀਕਲ ਦਾ ਸਹਾਰਾ ਲੈ ਕੇ ਅੰਨ੍ਹੇਵਾਹ ਘਰੋਂ ਪੈਸਾ ਖਰਚ ਕੇ ਜੇ ਇੱਕ ਉਹਦੇ ਮਹਿਲ ਮਾੜੀਆਂ ਨੂੰ ਬਸਦੇ ਰੱਖਣ ਦੀ ਕੋਸ਼ਿਸ਼ ਕਰ ਲੈਣ, ਤਾਂ ਇਹਨਾਂ ਦਿੱਲੀ ਬੈਠੀਆਂ ਸਰਕਾਰਾਂ ਨੂੰ ਚਿੰਤਾ ਹੋ ਜਾਂਦੀ ਹੈ। ਤੁਸੀਂ ਸਾਰੇ ਪਰਿਵਾਰਾਂ ਵਾਲੇ ਹੋ, ਧੀਆਂ ਭੈਣਾਂ ਵਾਲੇ ਹੋ, ਜਦੋਂ ਕਿਸੇ ਦਾ ਘਰ ਉੱਜੜਦਾ ਉਹ ਬੰਦਾ ਹਰ ਹੀਲਾ ਕਰਦਾ ਹੈ। ਕੋਈ ਦੀਵੇ ਨਾਲ ਬੱਤੀ ਲੱਗ ਜੇ ਕਿਸੇ ਪਾਸਿਓਂ, ਕਿਉਂਕਿ ਮੈਨੂੰ ਪਤਾ ਮੈਂ ਢਾਈ ਸਾਲ ਜਿਹੜਾ ਸੰਤਾਪ ਭੋਗਿਆ ਕੰਧਾਂ ਬੰਨੀ ਵੇਖ ਵੇਖ ਕੇ। ਹੁਣ ਅੱਜ ਤੁਹਾਡੇ ਵਿੱਚ ਖੜਾ, ਮੇਰੇ ਮਨ ਦੇ ਵਿੱਚ ਵੀ ਤਾਂਘ ਹੈ ਮੈਂ ਅੱਜ ਕੋਈ ਛੋਟਾ ਮਸਲਾ ਤੈਨੂੰ ਉਡੀਕਦਾ, ਤੂੰ ਘਰੇ ਜਾ। ਤੇ ਜਦੋਂ ਹੀਰੇ ਵਰਗਾ ਪੁੱਤ ਜਿਹੜਾ ਸਰਕਾਰ ਨੂੰ ਕਰੋੜਾਂ ਰੁਪਈਆ ਟੈਕਸ ਦਿੰਦਾ ਹੋਵੇ, ਜਿਹੜਾ ਆਪਦੀ ਕੌਮ ਦੀ ਗੱਲ ਕਰਦਾ ਹੋਵੇ, ਜਿਹੜਾ ਆਪਣੇ ਮਾਪਿਆਂ ਦੀ ਗੱਲ ਕਰਦਾ ਹੋਵੇ, ਜਿਹੜਾ ਆਪਣੇ ਪੁਰਖਿਆਂ ਦੀ ਗੱਲ ਕਰਦਾ ਹੋਵੇ, ਹਰ ਮੁੱਦੇ ਦੇ ਉੱਤੇ ਆਪਣੀ ਗਾਇਕੀ ਦੇ ਜ਼ਰੀਏ ਆਪਣੀ ਆਵਾਜ਼ ਚੁੱਕਦਾ ਹੋਵੇ, ਚਾਹੇ ਸਾਡੀ ਕਿਸਾਨੀ ਦਾ ਮਸਲਾ ਹੋਵੇ, ਉਹਨੇ ਹਰ ਜਗ੍ਹਾ ਦੇ ਉੱਤੇ ਆਪਣਾ ਵਸਲਾ ਯੋਗਦਾਨ ਪਾਇਆ। ਸ਼ਾਇਦ ਇਸੇ ਕਰਕੇ ਜ਼ਾਲਮਾਂ ਦੀ ਅੱਖ ਦੇ ਵਿੱਚ ਰੜਕਣ ਲੱਗ ਗਿਆ। ਇਹੀ ਸੀਐਮ ਭਗਵੰਤ ਮਾਨ ਜਿਹੜਾ ਮੈਨੂੰ ਘਰੇ ਆ ਕੇ ਕਹਿ ਗਿਆ, ਮੈਨੂੰ ਪਤਾ ਹੈ ਕਤਲ ਕਿਵੇਂ ਹੋਇਆ, ਪਰ ਕਾਰਵਾਈ ਭਾਈ ਫਿਰ ਕੌਣ ਕਰੂਗਾ? ਅੱਜ ਤੱਕ ਢਾਈ ਸਾਲ ਹੋ ਗਏ, ਜਿੱਥੇ ਗੱਲ ਖੜੀ ਹੈ, ਮੈਂ ਕਹਿੰਦਾ ਮਾਨਯੋਗ ਕੋਰਟਾਂ ਦਾ ਧੰਨਵਾਦ ਹੈ ਜਿਨ੍ਹਾਂ ਦੇ ਸਹਾਰੇ ਮੇਰਾ ਮਾੜਾ ਮੋਟਾ ਕੇਸ ਅੱਗੇ ਵਧਿਆ। ਨਹੀਂ, ਸਰਕਾਰ ਨੇ ਇੰਨੀ ਬੇਸ਼ਰਮੀ ਧਾਰੀ ਹੈ, ਇੰਨੀ ਬੇਸ਼ਰਮੀ ਧਾਰੀ ਹੈ, ਹਰ ਗੱਲ ਦੇ ਉੱਤੇ ਮੈਨੂੰ ਲਟਕਾ ਰਹੇ ਨੇ, ਹਰ ਗੱਲ ਦੇ ਉੱਤੇ ਮੈਨੂੰ ਲਟਕਾ ਰਹੇ ਨੇ। ਤਾਂ ਮੇਰਾ ਅੱਜ ਆਉਣ ਦਾ ਤੁਹਾਡੇ ਕੋਲ ਕੀ ਮਕਸਦ ਹੈ? ਮੈਂ ਇਹ ਕੋਈ ਪੋਲੀਟੀਕਲ ਪ੍ਰਚਾਰ ਨਹੀਂ, ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਮੈਂ ਕਦੇ ਕਿਸੇ ਲੀਡਰ ਦੇ ਉੱਤੇ, ਚਾਹੇ ਉਹ ਡਿੰਪੀ ਸਾਹਿਬ ਨੇ, ਚਾਹੇ ਉਹ ਮਨਪ੍ਰੀਤ ਬਾਦਲ ਸਾਹਿਬ ਨੇ, ਜਾਂ ਜੋ ਵੀ ਕੈਂਡੀਡੇਟ ਲੜਦਾ, ਮੈਂ ਵਿਅਕਤੀਗਤ ਟਿੱਪਣੀ ਨਹੀਂ ਕਰਦਾ ਕਿਸੇ ਤੇ। ਪਰੰਤੂ ਮੈਂ ਸੱਚ ਜ਼ਰੂਰ ਤੁਹਾਨੂੰ ਕਹਿੰਦਾ ਵੀ ਜਿਨ੍ਹਾਂ ਲੋਕਾਂ ਨੇ ਵੀ ਇਹਨਾਂ ਉਮੀਦਵਾਰਾਂ ਨੂੰ ਭਾਲਿਆ ਜਾਂ ਜਿਹੜੇ ਉਮੀਦਵਾਰਾਂ ਨੇ ਇਹੋ ਜਿਹੇ ਲੋਕਾਂ ਨੂੰ ਚੁਣਿਆ ਵੀ ਗੁਜਰਾਤ ਦੇ ਵਿੱਚ ਬੈਠੇ ਤਿਹੱਤਰ ਕੇਸ ਉਹਦੇ ਦਰਜ ਹੈ, ਉਹ ਤੁਹਾਡੇ ਧੀਆਂ ਪੁੱਤਾਂ ਦੇ ਮੌਤ ਦੇ ਵਾਰੰਟ ਜਾਰੀ ਕਰਦਾ ਅੰਦਰ ਬੈਠਾ, ਉਹਨੂੰ ਕੌਣ ਰੱਖਿਆ ਬੈਠਾ ਉੱਥੇ ਦੋ ਸੌ ਅਠਾਸਠ ਲਾ ਕੇ? ਬੀਜੇਪੀ ਵਾਲੇ। ਸ਼ਰੇਆਮ ਸਾਡੇ ਜਿਹੜਾ ਕੋਈ ਸਿੱਖੀ ਸਰੂਪ ਦੇ ਵਿੱਚ ਆਪਣੀ ਕੌਮ ਦੀ ਗੱਲ ਕਰਦਾ ਹੈ, ਆਪਣੇ ਵਿਰਸੇ ਦੀ ਗੱਲ ਕਰਦਾ ਹੈ, ਉਹਦਾ ਨਾਂ ਤੇ ਲਾਲ ਲਕੀਰ ਵੱਜ ਜਾਂਦੀ ਹੈ। ਔਰ ਮੈਂ ਤੁਹਾਡੇ ਸਾਹਮਣੇ ਲਾਈਟ ਮੱਥੇ ਲੱਗ ਜੇ, ਮੇਰੇ ਪੁੱਤ ਦਾ ਕੀ ਕਸੂਰ ਸੀ ਦੱਸੋ? ਕਿਉਂ ਚੁਭੇ ਇਹਨਾਂ ਦੀ ਅੱਖਾਂ ਦੇ ਵਿੱਚ? ਕੱਲ ਨੂੰ ਤੁਹਾਡਾ ਵੀ ਕੋਈ ਮੇਰੇ ਪੁੱਤ ਜਿੰਨਾ ਕਾਮਯਾਬ ਹੋ ਸਕਦਾ ਹੈ। ਕੀ ਜੇ ਮੈਂ ਪਿਤਾ ਪੁਰਖੀ ਜਿਹੜੀ ਪੰਜ ਸੱਤ ਕਿੱਲੇ ਜ਼ਮੀਨ ਵਾਹੁੰਦਾ ਰਹਿੰਦਾ, ਮੈਨੂੰ ਮਾਰਦਾ ਕੋਈ? ਕੋਈ ਨਹੀਂ ਮਾਰਦਾ ਸੀ। ਕਦੋਂ ਮਾਰਿਆ? ਜਦੋਂ ਅਸੀਂ ਥੋੜਾ ਜਿਹਾ ਉੱਪਰ ਉੱਠਣ ਦੀ ਅੱਖ ਕੋਸ਼ਿਸ਼ ਕੀਤੀ, ਇਹਨਾਂ ਲੋਕਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਸਾਡਾ ਨਾਂ ਦੂਜੇ ਪਾਸੇ ਲਿਖਿਆ ਗਿਆ। ਔਰ ਭਗਵੰਤ ਮਾਨ ਦੀ ਸਰਕਾਰ ਉਸੇ ਦੋਸ਼ੀ ਨੂੰ ਖਰੜ ਜੇਲ੍ਹ ਦੇ ਵਿੱਚ ਲੈ ਕੇ ਆਉਂਦੀ ਹੈ ਪੁੱਛਗਿੱਛ ਵਾਸਤੇ। ਕੀਤਾ ਕੀ ਜਾਂਦਾ? ਮਹਿਮਾਨਬਾਜ਼ੀ ਕੀਤੀ ਜਾਂਦੀ ਹੈ। ਤਿੰਨ ਤਿੰਨ ਡਿਪਟੀ ਉਹਦੇ ਉੱਤੇ ਲਾਏ ਜਾਂਦੇ ਆ, ਉਹਨੂੰ ਰਾਤ ਨੂੰ ਸ਼ਾਪਿੰਗ ਕਰਵਾਈ ਜਾਂਦੀ ਹੈ, ਉਹਨੂੰ ਬ੍ਰਾਂਡਡ ਕੱਪੜੇ ਦਿੱਤੇ ਜਾਂਦੇ ਆ।
ਤੇ ਕਾਹਦੇ ਲਈ? ਉਹਨੇ ਜਿਹੜੇ ਸਾਡੇ ਧੀਆਂ ਪੁੱਤ ਚਾਰ ਪੈਸੇ ਦਾ ਕੋਈ ਕਾਰੋਬਾਰ ਕਰਨਗੇ। ਜੇ ਕੋਈ ਪਹਿਲੀ ਗੱਲ ਤਾਂ ਜੱਟ ਦਾ ਪੁੱਤ ਕਾਮਯਾਬ ਨਹੀਂ ਹੁੰਦਾ, ਜੇ ਹੋ ਗਿਆ ਤਾਂ ਫਿਰ ਉਹਨੂੰ ਇਹ ਹੋਣ ਨਹੀਂ ਦਿੰਦੇ। ਕੱਲਾ ਡਰਾਮਾ ਕਰਨਾ ਆਉਂਦਾ ਹੈ, ਬੋਲਣਾ ਆਉਂਦਾ ਹੈ, ਹਰੇਕ ਦੀ ਖਿੱਲੀ ਉਡਾਉਣੀ ਆਉਂਦੀ ਹੈ। ਅੱਜ ਇਹਨਾਂ ਨੇ ਗੱਲਾਂ ਦੇ ਪੱਲੇ ਵੀਰ ਬਣ ਕੇ ਮੇਰੀ ਤੁਹਾਡੇ ਚਰਨਾਂ 'ਚ ਇਹ ਬੇਨਤੀ ਹੈ, ਮੈਂ ਹਾਰਟ ਪੇਸ਼ੈਂਟ ਆ, ਪੰਜ ਸਟੰਟ ਮੇਰੇ ਪਏ ਹੋਏ ਨੇ, ਮੈਂ ਤੁਹਾਡੇ ਚਰਨਾਂ 'ਚ ਕੋਈ ਬਹੁਤਾ ਤਕੜਾ ਹੋ ਕੇ ਨਹੀਂ ਘੁੰਮੀ ਜਾਂਦਾ, ਨਾ ਮੇਰੇ ਕੋਲ ਕੋਈ ਕਾਂਗਰਸ ਪਾਰਟੀ ਦਾ ਅਹੁਦਾ, ਮੈਂ ਇੱਕ ਸਰਪੰਚ ਹਾਂ ਪਿੰਡ ਦਾ, ਉਹ ਵੀ ਸਾਬਕਾ। ਪਰ ਮੈਂ ਤੁਹਾਡੀ ਆਪਣੀ ਵਿੱਥਿਆ ਨੂੰ ਦੱਸਣ ਦੇ ਵਾਸਤੇ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਣਾ ਰੋਜ਼। ਉਹ ਭਰਾਵੋ, ਜਿਹੜਾ ਮੇਰਾ ਹਾਲ ਕੀਤਾ, ਇਹ ਆਪਦੀ ਪਾਲਿਸੀ ਨਹੀਂ ਬਦਲਣ ਲੱਗੇ, ਇਹ ਕਰਨਗੇ ਤੁਹਾਡਾ ਵੀ ਜਦੋਂ ਤੁਸੀਂ ਉਸ ਜਗ੍ਹਾ ਦੇ ਉੱਤੇ ਜੋ ਤੁਹਾਡੇ ਜਵਾਕ ਪਹੁੰਚ ਗਿਆ ਕੋਈ। ਇਹਨਾਂ ਨੂੰ ਹੁਣੇ ਸਬਕ ਸਿਖਾ ਦਿਓ, ਬੀਜੇਪੀ ਤੇ ਆਮ ਪਾਰਟੀ ਦੇ ਬੰਦੇ ਨੂੰ ਵੋਟ ਨਾ ਦਿਓ। ਤੁਸੀਂ ਤੁਹਾਡੇ ਕੋਲੇ ਤੁਹਾਡਾ ਜਾਂਚਿਆ ਪਰਖਿਆ ਯਾਰ ਪੰਦਰਾਂ ਸਾਲ ਤੋਂ ਤੁਹਾਡੇ ਹਲਕੇ ਦੀ ਔਰ ਪਾਰਟੀ ਦੇ ਵਿੱਚ ਅੱਛੀ ਪੋਜੀਸ਼ਨ ਦੇ ਉੱਤੇ ਕਾਇਮ ਹੈ ਬਾਈ ਰਾਜਾ ਵੜਿੰਗ। ਜੇ ਰਾਜਾ ਵੜਿੰਗ ਨਾ ਹੁੰਦਾ ਤਾਂ ਮੇਰੇ ਬੱਚੇ ਨੂੰ ਦੋ ਸਾਲ ਪਹਿਲਾਂ ਮਾਰ ਦੇਣਾ ਸੀ। ਮੈਂ ਇਸ ਵੀਰ ਦਾ ਇਸੇ ਕਰਕੇ ਧੰਨਵਾਦ ਕਰਦਾ, ਮੈਂ ਢਿੱਲਾ ਮੱਸਾ ਹੁੰਦਾ ਹੋਇਆ ਵੀ ਯਾਰ ਜਿਹੜਾ ਬੰਦਾ ਤੁਹਾਡੇ ਨਾਲ ਔਖੇ ਸਮੇਂ ਖੜਿਆ ਨਾ, ਤਾਂ ਜੇ ਮਾੜਾ ਮੋਟਾ ਔਖਾ ਸੌਖਾ ਹੋ ਕੇ ਵੀ ਤੁਸੀਂ ਉਹਦੀ ਕੋਈ ਮਦਦ ਕਰ ਸਕਦੇ ਹੋ ਤਾਂ ਕਰਨੀ ਚਾਹੀਦੀ ਹੈ। ਐਸੇ ਕਰਕੇ ਮੈਂ ਤੁਹਾਡੇ ਸਵੇਰ ਦਾ ਹਜ਼ਾਰਾਂ ਪਰਿਵਾਰਾਂ ਨੂੰ ਮਿਲਿਆ, ਹਰ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਮੈਨੂੰ ਇਹਨੂੰ ਕੋਈ ਚੋਣਾਂ ਵਾਲੀ ਅਪੀਲ ਨਾ ਸਮਝਿਓ, ਇਹ ਬਿਲਕੁਲ ਕੋਰਾ ਸੱਚ ਹੈ। ਜਿੰਨੀ ਮੈਂ ਤੁਹਾਡੇ ਕੋਲ ਗੱਲ ਕਰੀ ਹੈ, ਮੈਂ ਮਸਾਲਾ ਲਾ ਕੇ ਗੱਲ ਕਦੇ ਨਹੀਂ ਕਰਦਾ। ਤੁਸੀਂ ਹੋਰ ਦੇਖੋ ਇਹਨਾਂ ਦੀਆਂ ਮਾੜੀਆਂ ਜਿਹੜੀਆਂ ਕਰਤੂਤਾਂ ਵੀ ਕਹਿ ਸਕਦਾ ਮੈਂ, ਸ਼ਬਦ ਕਈ ਵਾਰੀ ਬਦਲੇ ਆ ਨਾ। ਇਹਨਾਂ ਨੇ ਅਠਾਈ ਸਾਲ ਦਾ ਮਾਰ ਕੇ ਕਬਰਾਂ 'ਚ ਪਾਤਾ, ਉਹਦਾ ਕੋਈ ਜਸਟਿਸ ਨਹੀਂ। ਔਰ ਜਦੋਂ ਭੋਰਾ ਮਾਸੂਮ ਜੰਮ ਪਿਆ ਨਾ ਘਰੇ, ਦਿੱਲੀ ਤੋਂ ਚਿੱਠੀਆਂ ਕੱਢਦੀਆਂ, ਪ੍ਰਿੰਸੀਪਲ ਸੈਕਟਰੀ ਕੋਲੇ ਹੁੰਦੀ ਹੋਈ ਹੈਲਥ ਮਿਨਿਸਟਰ ਕੋਲੇ ਆ ਗਈ ਪੰਜਾਬ 'ਚ, ਉਹਨੇ ਸਾਡੇ ਸੀਐਮ ਨੂੰ ਕਹਿੰਦਾ ਕਾਰਵਾਈ ਕਰੋ। ਤੇ ਉਧਰੋਂ ਪੂਰੇ ਟਾਈਮ ਦੇ ਉੱਤੇ ਬੱਚੇ ਨੇ ਜਨਮ ਲੈਣਾ ਸੀ, ਸਾਡੇ ਹਸਪਤਾਲ ਦਾ ਰਿਕਾਰਡ ਚੱਕ ਕੇ ਲੈ ਗਏ। ਉਹ ਤਾਂ ਮੈਂ ਜਦੋਂ ਰਾਤ ਨੂੰ ਲਾਈਵ ਹੋਇਆ, ਮੈਂ ਲੋਕਾਂ ਨੂੰ ਆਪਣੀ ਤਕਲੀਫ ਦੱਸੀ ਤੇ ਮੇਰੀ ਲਾਈਵ ਦੀ ਵੀਡੀਓ ਰਾਤੇ ਰਾਤ ਛੇ ਸੱਤ ਮਿਲੀਅਨ ਚੱਲ ਗਈ। ਲੋਕਾਂ ਨੇ ਕਮੈਂਟਾਂ 'ਚ ਮਾਨਤਾਨ ਇਹਨਾਂ ਦਾ ਇੰਨਾ ਜ਼ਿਆਦਾ ਕੀਤਾ ਤਾਂ ਸਵੇਰ ਨੂੰ ਭੱਜਣਾ ਪੈ ਗਿਆ ਇਹਨਾਂ ਨੂੰ ਵੀ ਆਹ ਕੀ ਪੰਗਾ ਲੈ ਲਿਆ ਭੁੱਖ। ਤੁਸੀਂ ਦੱਸੋ, ਜੇ ਕੋਈ ਬੱਚਾ ਮੇਰੇ ਘਰੇ ਜਨਮ ਲੈਂਦਾ, ਮੇਰੀ ਵਿਰਾਸਤੀ ਸਾਂਭੂ ਭਾਈ, ਸਰਕਾਰ ਦੇ ਉੱਤੇ ਉਹਦਾ ਕਾਹਦਾ ਭਾਰ ਹੈ? ਇਹ ਨੋਟਿਸ ਕਾਹਨੂੰ ਕੱਢਦੇ ਆ? ਕੋਈ ਅੱਜ ਤੱਕ ਕੋਈ ਤੁਹਾਡੇ 'ਚ ਇਹੋ ਜਿਹਾ ਬੰਦਾ ਖੜਾ ਜਿਹਨੂੰ ਜਵਾਕ ਜੰਮਣ ਦੇ ਨੋਟਿਸ ਕੱਢੇ ਹੋਣ, ਪਰਚੇ ਦੀਆਂ ਧਮਕੀਆਂ ਦਿੱਤੀਆਂ ਹੋਣ? ਕੀ ਭਾਈ ਅਸੀਂ ਕੋਈ ਸਮੈਕ ਵੇਚਦੇ ਸੀ? ਸਾਡਾ ਜਵਾਕ ਹੈ, ਸਾਡੀ ਜ਼ਮੀਨ ਜਾਇਦਾਦ ਸਾਡੇ ਘਰ ਬਾਰ ਚ ਆਇਆ, ਤੁਹਾਨੂੰ ਕੀ ਤਕਲੀਫ ਹੈ? ਤਕਲੀਫ ਦੱਸਦਾ ਕਿਹੜੀ ਹੈ? ਤੁਹਾਡੇ ਜਵਾਕ ਨੇ ਦੁਨੀਆ 'ਚ ਨਾਂ ਕਮਾਇਆ, ਅੱਜ ਦੁਨੀਆ ਭਾਰਤ ਦਾ ਨੰਬਰ ਇੱਕ ਯੂਟਿਊਬਰ ਹੈ ਔਰ ਵਿਸ਼ਵ ਲੈਵਲ ਤੇ ਸਪੋਟੀਫਾਈ ਦੇ ਉੱਤੇ, ਚੈਨਲਾਂ ਦੇ ਉੱਤੇ ਚੌਥੇ ਨੰਬਰ ਤੇ ਹੈ, ਚੌਥੇ ਖਰੇ ਪੰਜਵੇਂ ਤੇ। ਉਹਨੂੰ ਪਤਾ ਸੀ ਇਸ ਬੰਦੇ ਦੇ ਵਿੱਚ ਪਿੱਛੇ ਭਾਰੀ ਫੈਨ ਫੋਲੋਇੰਗ, ਇਹਨੂੰ ਯੂਥ ਬਹੁਤ ਵੱਡੀ ਤਾਦਾਦ ਦੇ ਵਿੱਚ ਪਿਆਰ ਕਰਦਾ ਹੈ ਇਹਨੂੰ। ਔਰ ਦੂਜਾ ਰਾਹੁਲ ਗਾਂਧੀ ਨਾਲ ਹੱਥ ਮਿਲਾ ਲਿਆ ਜਾ ਕੇ, ਖੜ ਕਾਂਗਰਸ 'ਚ ਗਿਆ ਜਾ ਕੇ, ਤਾਂ ਇਹਦਾ ਰਸਤਾ ਹੁਣੇ ਬੰਦ ਕਰ ਦਈਏ। ਇਹ ਸਕੀਮਾਂ ਉੱਤੋਂ ਬਣੀਆਂ। ਮਾਰ ਬੇਸ਼ੱਕ ਗੈਂਗਸਟਰ ਨੂੰ ਦਿੱਤਾ, ਪਰ ਗੈਂਗਸਟਰ ਦੀ ਇੰਨੀ ਹਿੰਮਤ ਨਹੀਂ ਜੇਲ੍ਹ 'ਚ ਬੈਠਾ ਜਿਹਦੇ ਮਰਜ਼ੀ ਮੌਤ ਦੇ ਵਾਰੰਟ ਜਾਰੀ ਕਰਦੇ। ਇਹ ਸਰਕਾਰ, ਇਹ ਹਾਕਮੋ, ਤੁਹਾਡੀਆਂ ਗਲਤੀਆਂ ਦਾ ਨਤੀਜਾ ਹੈ ਜਿਹੜੇ ਸਾਡੇ ਘਰ ਉਜੜੇ ਨੇ। ਤਾਂ ਮੇਰੀ ਤੁਹਾਨੂੰ ਝੋਲੀ ਅੱਡ ਕੇ ਇੱਕੋ ਹੀ ਬੇਨਤੀ ਕਰਨਾ ਹੈ, ਵੋਟ ਸੋਚ ਸਮਝ ਕੇ ਪਾਇਓ, ਆਪਣੇ ਬੱਚਿਆਂ ਦੇ ਚਿਹਰੇ ਵੱਲ ਵੇਖ ਕੇ ਵੋਟ ਪਾਇਓ। ਇਹਨਾਂ ਨੇ ਜਦੋਂ ਕਿਤੇ ਤੁਹਾਡੇ ਨਾਲ ਵੀ ਮੇਰੇ ਵਰਗੇ ਹਾਲਾਤਾਂ 'ਚ ਆ ਗਏ ਨਾ, ਇਹਨਾਂ ਨੇ ਭਲੀ ਨਹੀਂ ਕਰਨੀ ਕਿਸੇ ਨਾਲ। ਤੁਸੀਂ ਮਨਮੋਹਨ ਸਿੰਘ ਦਾ ਰਾਜ ਦੇਖਿਆ ਦਸ ਸਾਲ, ਕਦੇ ਕਿਸੇ ਨਾਲ ਇਹੋ ਜਿਹਾ ਧੱਕਾ ਹੋਇਆ? ਸਰਦਾਰ ਸਾਹਿਬ ਨੇ ਕਦੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਕੋਈ ਡਰਾਮੇਬਾਜ਼ੀ, ਕੋਈ ਕਿਸੇ ਕਿਸਮ ਦੀ ਗੱਲ ਕੀਤੀ ਕਦੇ? ਮਹਿੰਗਾਈ ਦਾ ਲੈਵਲ ਚੱਕ ਲਓ, ਕ੍ਰਾਈਮ ਦਾ ਲੈਵਲ ਚੱਕ ਲਓ, ਉਦੋਂ ਕਿੱਥੇ ਸੀ ਤੇ ਅੱਜ ਕਿੱਥੇ ਹੈ? ਇਹਨਾਂ ਚੀਜ਼ਾਂ ਦਾ ਫੈਸਲਾ ਤੁਸੀਂ ਹੁਣ ਕਰਨਾ ਹੈ। ਜੇ ਆਪਾਂ ਹੁਣ ਖੁੰਝ ਗਏ, ਆਪਾਂ ਜਿੱਦਾਂ ਪਹਿਲਾਂ ਬਦਲਾਅ ਦੇ ਚੱਕਰ ਦੇ ਵਿੱਚ ਆਪਾਂ ਅਸੀਂ ਤਾਂ ਜਮਾਂ ਪੱਟੇ ਗਏ, ਨੁਕਸਾਨ ਤੁਹਾਡਾ ਵੀ ਹੋਇਆ। ਸਾਡੀ ਕਿਸਾਨੀ ਦਾ ਕੀ ਹਾਲ ਹੈ, ਮੈਂ ਤਾਂ ਸਵੇਰ ਦਾ ਦੇਖੀ ਜਾਂਦਾ, ਹਰੇਕ ਦਾ ਘਰ ਦਾਣਾ ਮੰਡੀ ਬਣਿਆ ਪਿਆ, ਝੋਨਾ ਹਰੇਕ ਦਾ ਘਰੇ ਪਿਆ। ਆਹ ਹਾਲ ਕਦੇ ਦੇਖਿਆ ਸੀ ਪਿਛਲੀਆਂ ਸਰਕਾਰਾਂ 'ਚ ਜਿਹੜਾ ਇਹਨਾਂ ਨੇ ਕਰਤਾ ਐਤਕੀ? ਕੋਈ ਪਲਾਨਿੰਗ ਨਹੀਂ, ਇਕੱਲੇ ਜੁਮਲੇ ਛੱਡੀ ਜਾਂਦੇ, ਇਕੱਲੇ ਸ਼ਗੂਫੇ ਛੱਡੀ ਜਾਂਦੇ ਨੇ। ਜਦੋਂ ਝੋਨਾ ਲੱਗਦਾ ਸੀ, ਇਹੀ ਸੀਐਮ ਸਾਹਿਬ ਇਹ ਗੱਲ ਕਹਿੰਦਾ ਸੀ, ਬੀਜੋ ਛੱਬੀ ਚੱਕੂ ਛੱਬੀ ਕਿੱਲੋ। ਹੁਣ ਪੰਜ ਪੰਜ ਕਿਲੋ ਘੱਟ ਲੱਗੀ ਜਾਂਦੀ ਹੈ। ਚੱਲ ਇਹ ਘਾਟੇ ਵਾਧੇ ਤਾਂ ਅਸੀਂ ਝੱਲ ਲੈਂਦੇ, ਪਰੰਤੂ ਜਿਹੇ ਜਿਹੇ ਸਾਡੇ ਸਤਪਾਤੇ ਨੇ, ਇਹ ਤਾਂ ਵੀਰੋ ਜਮਾਂ ਜ਼ਿੰਦਗੀ ਤਬਾਹ ਚੱਕ ਕੇ ਚਾਲੀ ਸਾਲ ਜ਼ਿੰਦਗੀ ਪਿੱਛੇ ਮਾਰੀ ਚੱਕ ਕੇ। ਕਰੋੜਾਂ ਕਮਾਉਣ ਵਾਲਾ ਜਵਾਕ ਪੰਜ ਮਿੰਟਾਂ 'ਚ ਢੇਰੀ ਕਰਤਾ। ਕੋਈ ਸੁਣਵਾਈ ਨਹੀਂ, ਕੋਈ ਅਦਾਲਤੀ ਸਹਿਯੋਗ ਨਹੀਂ ਦਿੰਦੇ। ਤਾਂ ਜੇ ਅਦਾਲਤਾਂ ਨਾ ਹੁੰਦੀਆਂ ਤਾਂ ਇਹਨਾਂ ਦੀ ਕਿਸੇ ਨੇ ਗੱਲ ਵੀ ਨਹੀਂ ਕਰਨੀ ਸੀ। ਹੁਣ ਨਵਾਂ ਸਿਸਟਮ ਕੱਢਤਾ ਇਹਨਾਂ ਨੇ। ਅੱਗੇ ਜੀ ਲਾਰੈਂਸ ਬਿਸ਼ਨੋਈ ਕੋਲੇ ਤਾਂ ਹੁਣ ਪੇਪਰ ਸਪਰੇਅ ਆ ਗਈ। ਹੁਣ ਮੈਂ ਤੁਹਾਡੇ ਵਿੱਚ ਖੜਾ, ਮੈਨੂੰ ਨਿਸ਼ਾਨਾ ਬਣਾਉਣਾ ਤਾਂ ਪੇਪਰ ਸਪਰੇਅ ਕਰਨਗੇ, ਕਿਉਂਕਿ ਪੇਪਰ ਸਪਰੇਅ ਤੁਹਾਡੀਆਂ ਅੱਖਾਂ 'ਚ ਪੈ ਗਈ, ਤੁਹਾਨੂੰ ਛਿੱਕਾਂ ਲੱਗ ਜਾਣਗੀਆਂ ਟੀਅਰ ਗੈਸ ਵਾਂਗੂ, ਤੁਸੀਂ ਦੇਖੋਗੇ ਨਹੀਂ, ਅੱਖਾਂ ਮਾਰਨ ਲੱਗ ਜਾਓਗੇ, ਤੁਹਾਨੂੰ ਕੋਈ ਨਹੀਂ ਪਤਾ ਲੱਗਣਾ ਕੌਣ ਗੋਲੀਆਂ ਮਾਰ ਗਿਆ, ਕੌਣ ਭੱਜ ਗਿਆ। ਤਾਂ ਜੋ ਉਹਨਾਂ ਗੁੰਡਿਆਂ ਨੂੰ ਅਦਾਲਤ ਦੇ ਵਿੱਚ ਵੀ ਸਜ਼ਾ ਨਾ ਮਿਲੇ। ਜਿਹੜਾ ਇੱਕ ਤਾਂ ਜਿੰਦਾ ਬਚ ਜਾਂਦਾ ਸੀ ਨਾ, ਨਾਲ ਲੱਗਦਾ ਉਹ ਗਵਾਹੀ ਦੇ ਦਿੰਦਾ ਸੀ, ਹੁਣ ਉਹਦਾ ਪ੍ਰਬੰਧ ਵੀ ਕਰਤਾ। ਜਿਹੜੇ ਅਗਲੇ ਕਤਲ ਹੋਣਗੇ ਉਹ ਪੂਰੀ ਤਕਨੀਕ ਨਾਲ ਕਰਨਗੇ।
ਪਰਿਵਾਰ ਜਿੱਥੇ ਮਰਜ਼ੀ ਤੁਰਿਆ ਫਿਰੇ, ਕਿਸੇ ਦਾ ਕੋਈ ਹੱਲ ਨਹੀਂ ਹੋਊ। ਆ ਇਹਨਾਂ ਦਾ ਹਾਲ ਹੈ। ਇਸ ਗੁੰਡਾਗਰਦੀ ਨੂੰ ਜੇ ਨੱਥ ਪਾਉਣੀ ਹੈ, ਕਿਰਪਾ ਕਰਕੇ ਕਾਂਗਰਸ ਦੇ ਹੱਕ ਦੇ ਵਿੱਚ ਵੋਟ ਦਿਓ। ਭੈਣ ਅਮਰਤਾ ਇੱਕ ਬੜੀ ਵਧੀਆ ਲੀਡਰ ਹੈ ਤੁਹਾਡੇ ਇਲਾਕੇ ਦੀ, ਤੁਹਾਨੂੰ ਇਹੋ ਜਿਹਾ ਪਰਿਵਾਰ ਮਿਲਿਆ। ਇਹ ਐਮਐਲਏ ਦੀ ਚੋਣ ਨਹੀਂ, ਮੇਰਾ ਖਿਆਲ ਹੈ ਸਿੱਧਾ ਰਸਤਾ ਸੀਐਮ ਵੱਲ ਜਾ ਰਿਹਾ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨੀ ਹੈ ਔਰ ਤੁਹਾਡਾ ਲੀਡਰ ਬੜੀ ਅੱਛੀ ਪੋਜੀਸ਼ਨ ਤੇ ਹੈ। ਮੌਕਾ ਸਾਂਭ ਲਓਗੇ ਤੁਸੀਂ, ਮੇਰੇ ਨਾਲੋਂ ਵੱਧ ਸਮਝਦਾਰ। ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ, ਸੰਗਤ ਨੂੰ ਨਾ ਚੰਗਾ ਲੱਗਿਆ ਹੋਵੇ, ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।